ਹਾਂਜੀ ਦੋਸਤੋ, Kudrat dairy farm doctor Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਆਪਾਂ ਇੱਕ ਗਾਈ ਦੇ A I ਕਰਨ ਲੱਗੇ ਆ। ਸੋ ਇੱਕ ਬਹੁਤ ਸਾਰੇ ਬਹੁਤ ਸਾਰੇ ਕਾਰਨ ਹੁੰਦੇ ਆ ਜਿਹੜੀਆਂ ਗਾਈਆਂ ਰਿਪੀਟ ਹੁੰਦੀਆਂ ਨੇ, ਗਾਈਆਂ ਗੱਭਣ ਨਹੀਂ ਹੁੰਦੀਆਂ। ਸੋ ਉਹਦੇ ਵਿੱਚ ਬਹੁਤ ਸਾਰੇ ਜਿਹੜੇ ਮੇਰੇ ਵੀਰ ਨੇ A I ਕਰਦੇ ਆ, ਮਤਲਬ ਕਿ ਹੁਣ ਚਲੋ ਫਿਰ ਮੈਨੂੰ ਇਹ ਗੱਲ ਕਹਿਣੀ ਪੈਣੀ ਹੈ, ਭਰਾਵਾਂ ਦੇ ਮੈਸੇਜ ਆ ਜਾਣੇ ਆ, ਮਤਲਬ ਕਿ A I ਕਰਨ ਦਾ ਮੈਥਡ ਨਹੀਂ ਪਤਾ ਵੀ A I ਕਰਨੀ ਕਿਵੇਂ ਆ। ਸੋ ਦੋਸਤੋ, ਅੱਜ ਮੈਂ ਤੁਹਾਨੂੰ ਦੱਸੂਗਾ ਵੀ ਜਿਹੜੀ A I the method ਏ, ਵੀ ਆਪਾਂ ਟੀਕਾ ਉਹਨੂੰ ਗੰਨ ਕਿਹੜੇ ਐਂਗਲ ਤੇ ਕ੍ਰੋਸ ਕਰਨੀ ਹੈ, ਹੱਥ ਆਪਾਂ ਅੰਦਰ ਕਿਵੇਂ ਰੈਕਟਮ ਦੇ ਪਾਉਣਾ ਹੈ। ਸੋ ਦੋਸਤੋ, ਅੱਜ ਅਸੀਂ ਇਸ ਗਾਈ ਨੂੰ ਮਤਲਬ ਕਿ A I ਕਰਨ ਆਏ ਆ। ਸੋ ਇਹ ਥੋੜ੍ਹੀ ਜਿਹੀ ਗਾਂ ਰਿਪੀਟ ਹੈਗੀ ਏ ਕਾਫੀ ਟਾਈਮ ਤੋਂ। ਬਹੁਤ ਸੋਹਣੀ ਇਹਨਾਂ ਨੇ ਜਿਹੜੀ ਇਹ ਗਾਈ ਇਹ ਪਾਲ ਕੇ ਰੱਖੀ ਹੋਈ ਹੈ, ਵੱਛੀ ਬਹੁਤ ਸੋਹਣੀ ਵਹਿੜ ਏ ਪਹਿਲਣ। ਸੋ ਅਸੀਂ ਇਹਦਾ ਪਹਿਲਾਂ ਟਰੀਟਮੈਂਟ ਕੀਤਾ ਸੀਗਾ, ਹੁਣ ਅਸੀਂ ਇਹਨੂੰ ਇੰਜੈਕਸ਼ਨ ਲਾਉਣ ਲੱਗੇ ਹਾਂ ਰੀਸੈਪਟਲ ਲਾ ਦੇ ਬੇਟਾ। ਪਹਿਲਾਂ ਅਸੀਂ ਇਹਨੂੰ ਇੰਜੈਕਸ਼ਨ ਪੁਸ਼ ਕਰਾਂਗੇ ਆਈ ਵੀ। ਹੁਣ ਇੱਕ ਮੇਰੇ ਵੀਰ ਨੇ ਦੱਸਿਆ ਸੀਗਾ ਵੀ ਜਿਹੜਾ ਆਪਾਂ ਨੂੰ ਇੰਜੈਕਸ਼ਨ ਹੈ ਉਹ ਪੰਜ ਛੇ ਘੰਟੇ ਪਹਿਲਾਂ ਪੁਸ਼ ਕਰਨਾ ਚਾਹੀਦਾ। ਵੀਰੇ, ਜਿਹੜੇ ਚੀਜ਼ ਆਈ ਵੀ ਹੁੰਦੀ ਹੈ ਨਾ, ਆਈ ਵੀ ਦਾ ਮਤਲਬ ਹੁੰਦਾ ਵੀ ਅਰਜੈਂਟਲੀ, ਵੀ ਆਈ ਵੀ ਆਪਾਂ ਲਾਤਾ, ਉਹਨੇ ਪੰਜ ਸੱਤ ਮਿੰਟ 'ਚ ਆਪਦਾ ਕੰਮ ਕਰ ਲੈਣਾ। ਸੋ ਦੋਸਤੋ, ਇਹ ਨਹੀਂ ਹੈਗਾ ਵੀ ਆਪਾਂ ਮਤਲਬ ਕਿ ਉੱਥੇ ਪੰਜ ਜਾਂ ਛੇ ਘੰਟੇ ਪਹਿਲਾਂ ਦੇਣਾ ਹੁੰਦਾ ਇੰਜੈਕਸ਼ਨ। ਸੋ ਦੋਸਤੋ, ਆ ਅਸੀਂ ਇੰਜੈਕਸ਼ਨ ਇਹਨੂੰ ਆਪਣਾ ਪੁਸ਼ ਕਰ ਦਿੱਤਾ ਆਈ ਵੀ। ਸਭ ਤੋਂ ਪਹਿਲਾਂ ਸਾਡਾ ਕੰਮ ਇਹਨੂੰ ਆਪਣਾ ਜਿਹੜਾ ਸੀਗਾ ਇੰਜੈਕਸ਼ਨ ਪੁਸ਼ ਕਰਨ ਦਾ ਸੀਗਾ, ਉਹ ਅਸੀਂ ਇੰਜੈਕਸ਼ਨ ਇਹਨੂੰ ਪੁਸ਼ ਕਰ ਦਿੱਤਾ ਆਈ ਵੀ। ਸੋ ਉਸ ਤੋਂ ਬਾਅਦ ਜਿਹੜਾ ਮੈਂ ਤੁਹਾਨੂੰ ਦੱਸੂਗਾ ਵੀ ਜਿਹੜਾ ਇਹਦਾ ਮੈਥਡ ਹੈ A I ਕਰਨ ਦਾ ਮੈਥਡ ਹੈ। ਚਲੋ ਸੀਮਨ ਜਿੱਦਾਂ ਵੀ ਆਪਾਂ ਕੱਢਣਾ ਉਹ ਤਾਂ ਆਪਾਂ ਨੂੰ ਮਤਲਬ ਕਿ ਲੱਗ ਹੀ ਜਾਂਦਾ ਹੈ ਪਤਾ ਵੀ ਸੀਮਨ ਆਪਾਂ ਇੱਦਾਂ ਕੱਢਣਾ ਉੱਦਾਂ ਕੱਢਣਾ ਹੈਗਾ, ਉਹ ਸਾਰੀਆਂ ਗੱਲਾਂ ਮੈਟਰ ਕਰਦੀਆਂ ਨੇ। ਸੋ ਜਿਹੜਾ ਆਪਣਾ A I the concept ਹੈਗਾ, ਸੋ ਦੋਸਤੋ, ਥੋੜ੍ਹਾ ਜਿਹਾ ਗਾਈ ਤੰਗ ਕਰ ਰਹੀ ਹੈ ਆਪਣਾ, ਇਹ ਆਪਣਾ ਆਈ ਵੀ ਲਵਾ ਨਹੀਂ ਰਹੀ। ਸੋ ਆਈ ਵੀ ਅਸੀਂ ਪੁਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਆਈ ਵੀ ਲਾਉਣੇ ਆ। ਆਈ ਵੀ ਲਾਉਣ ਤੋਂ ਬਾਅਦ ਫਿਰ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਜਿਹੜਾ ਇਹਦਾ ਗੰਨ ਆਪਾਂ ਕਿੱਦਾਂ ਕ੍ਰੋਸ ਕਰਨੀ ਹੈ। ਦੋਸਤੋ, ਆ ਦੇਖੋ, ਪਹਿਲਾਂ ਜਿਹੜਾ ਆਪਾਂ ਰੈਕਟਮ 'ਚ ਹੱਥ ਪਾਉਣਾ ਹੁੰਦਾ, ਸੋ ਚੰਗੀ ਤਰ੍ਹਾਂ ਹੱਥ ਨੂੰ ਤੇਲ ਲਾ ਲਓ। ਹੁਣ ਕਈ ਡਾਕਟਰ ਕੀ ਕਰਦੇ ਆ, ਇੱਥੋਂ ਹੱਥ ਖਿੱਚ ਕੇ ਮਾਰਦੇ ਆ। ਜਦੋਂ ਹੱਥ ਅੰਦਰ ਖਿੱਚ ਕੇ ਮਾਰਿਆ, ਓਬਵੀਅਸਲੀ ਗੱਲ ਇਹ ਕਿ ਇਹਦੀ ਜਿਹੜਾ ਰੈਕਟਮ ਉਹਦੇ ਵਿੱਚ ਜ਼ਖਮ ਹੋ ਜਾਏਗਾ, ਵੂੰਡ ਹੋ ਜਾਏਗਾ, ਉਦੋਂ ਵੀ ਤੁਹਾਡੀ ਗਾਈ ਰਿਪੀਟ ਕਰ ਜੇਗੀ। ਸੋ ਦੋਸਤੋ, ਹੱਥ ਪਾਉਣ ਦਾ ਮੈਥਡ ਇਹ ਦੋਸਤੋ ਆਹ ਦੇਖੋ, ਪਹਿਲਾਂ ਆਪਾਂ ਇਸ ਤਰ੍ਹਾਂ ਰੁਮਾਲ ਦੇ ਨਾਲ ਇੱਕ ਉਂਗਲ ਪਾਉਣੀ ਆ, ਫਿਰ ਜਿਹੜਾ ਆਪਾਂ ਹੌਲੀ ਹੌਲੀ ਹੱਥ ਗਾਈ ਦੇ ਅੰਦਰ ਲਿਜਾਣਾ। ਦੋਸਤੋ, ਆਪਾਂ ਖਿੱਚ ਕੇ ਅੰਦਰ ਇਹਦੇ ਹੱਥ ਨਹੀਂ ਮਾਰਨਾਗਾ, ਕਿਉਂਕਿ ਜਦੋਂ ਆਪਾਂ, ਮੈਂ ਬੜੇ ਬੰਦੇ ਵੇਖੇ ਆ, ਜਦੋਂ ਉਹ ਪੀੜੀ ਵੀ ਕਰਦੇ ਆ ਤਾਂ ਇੱਕਦਮ ਮੈਂ ਖਿੱਚ ਕੇ ਹੱਥ ਮਾਰਦੇ ਆ, ਬਿਲਕੁਲ ਇੱਦਾਂ ਜਿਹੜਾ ਤੁਹਾਡੇ। ਹਾਂ, ਇੱਕ ਗੱਲ ਹੋਰ ਆ, ਜੇ ਮਤਲਬ ਕਿ ਤੁਸੀਂ ਇੱਦਾਂ ਖਿੱਚ ਕੇ ਹੱਥ ਮਾਰਿਆ ਤਾਂ ਤੁਹਾਡਾ ਪਸ਼ੂ ਜ਼ੋਰ ਮਾਰਨ ਲੱਗ ਜਾਏਗਾ, ਉਹਨੂੰ ਤਕਲੀਫ ਹੋ ਜਾਏਗੀ, ਫੀਵਰ ਹੋ ਜਾਏਗਾ। ਬੜੀਆਂ ਵਧੀ ਬੜੀ ਵਾਰੀ ਇਹ ਫੀਲਡ ਦੇ ਵਿੱਚ ਗੱਲ ਨੋਟ ਕੀਤੀ ਏ, ਜਿਹੜੇ ਹੁਣ ਵਿਚਾਰੇ ਆਪਣੇ ਕੋਈ ਅੱਠਵੀਂ ਫੇਲ ਵਾਲੇ ਡਾਕਟਰ ਨੇ ਜਾਂ ਜਿਹੜੇ ਮਤਲਬ ਕਿ ਕੋਈ ਆਹ ਝੋਲੇ ਚੱਕਣ ਵਾਲੇ ਡਾਕਟਰ ਨੇ, ਉਹਨਾਂ ਦਾ ਮੈਥਡ ਹੀ ਇੱਥੇ ਰੱਖ ਕੇ ਹੁੰਦਾ, ਇੱਕ ਸਿੱਧੀ ਬਾਂਹ ਐ ਠੋਕਦੇ ਆ। ਸੋ ਦੋਸਤੋ, ਕਦੀ ਨਹੀਂ, ਇੱਥੋਂ ਇੱਕ ਉਂਗਲ ਲਿਜਾ ਕੇ ਫਿਰ ਪੂਰਾ ਹੱਥ ਅੰਦਰ ਲਿਜਾਣਾ ਕਿ ਜਿਹੜਾ ਆਪਣਾ ਐਨੀਮਲ ਹੈ ਉਹਨੂੰ ਬਿਲਕੁਲ ਪਤਾ ਨਾ ਲੱਗੇ ਕਿ ਮੇਰੇ ਨਾਲ ਹੋ ਕੀ ਰਿਹਾ। ਸੋ ਦੋਸਤੋ, ਇਹ ਮੈਂ ਮੈਨੂੰ ਬੜੇ ਵੀਰਾਂ ਦੇ ਮੈਸੇਜ ਆਏ ਸੀ, ਮੈਂ ਸੋਚਿਆ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂ। ਸੋ ਦੋਸਤੋ, ਇੱਥੋਂ ਆਪਾਂ ਜਦੋਂ ਅੰਦਰ ਹੱਥ ਡਾਲ ਲਿਆ, ਪਾ ਲਿਆ, ਉਸ ਤੋਂ ਬਾਅਦ ਦੋਸਤੋ ਜਿਹੜੀ ਆਪਣੀ ਆਹ ਗੰਨ ਆ, ਦੇਖੋ ਇਹ ਜਿਹੜੀ ਗੰਨ ਹੈ ਇਹ ਆਪਣੀ ਇੱਕ ਸੌ ਅੱਸੀ ਡਿਗਰੀ ਦੇ ਕੋਣ ਤੇ ਚਾਹੀਦੀ ਹੈ। ਹੁਣ ਕਈ ਬੰਦੇ ਸਿੱਧੀ ਗੰਨ ਐ ਮਾਰਦੇ ਆ ਦੋਸਤੋ, ਕਦੀ ਵੀ ਨਹੀਂ। ਇਹ ਤੁਹਾਡੇ ਕੋਲੋਂ ਇਹ ਵੀ ਹੁਣ ਬਹੁਤ ਜ਼ਿਆਦਾ ਮਤਲਬ ਕਿ ਜਿਹੜੇ ਕੰਸੈਪਸ਼ਨ ਰੇਟ ਦੇ ਵਿੱਚ ਆਪਣੇ ਘੱਟ ਹੁੰਦੇ। ਦੋਸਤੋ, ਇੱਥੇ ਗੰਨ ਰੱਖ ਕੇ ਆਹ ਦੇਖੋ, ਬੜੇ ਪਿਆਰ ਦੇ ਨਾਲ ਆਪਾਂ ਗੰਨ ਅੰਦਰ ਲਿਜਾਣੀ ਹੈ, ਕਿਉਂਕਿ ਗੰਨ ਲੋਹੇ ਦੀ ਹੈ, ਅੰਦਰ ਬਹੁਤ ਸਾਰਾ ਜਿਹੜਾ ਹੈਗਾ ਆਪਣਾ ਸੌਫਟ ਹੁੰਦਾ ਹੈ ਯੂਟਰਸ, ਬਹੁਤ ਹੀ ਮਤਲਬ ਕਿ ਨਾਜ਼ੁਕ ਜਿਹੀ ਹੁੰਦੀ ਹੈ। ਜੇ ਆਪਾਂ ਖਿੱਚ ਕੇ ਅੰਦਰ ਗੰਨ ਮਾਰ ਦਿੱਤੀ ਤਾਂ ਦੋਸਤੋ ਉਹ ਜਿਹੜੀ ਆਪਣੀ ਗੰਨ ਹੈ ਉਹਦੇ ਨਾਲ ਅੰਦਰ ਜ਼ਖਮ ਹੋ ਜਾਣਾ, ਟਿਊਟਰ ਹੋ ਜਾਏਗਾ ਤੇ ਆਪਣੀ ਜਿਹੜੀ ਗਾਈ ਹੈ ਉਹ ਰਿਪੀਟ ਹੋ ਜਾਏਗੀ। ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜੀ ਆਪਾਂ ਇਹਨੂੰ ਗੰਨ ਅੰਦਰ ਕ੍ਰਾਸ ਕਰ ਦੇਣੀ ਹੈ। ਸੋ ਦੋਸਤੋ, ਇੱਥੇ ਆਪਾਂ ਇੱਕ ਹੋਰ ਆ ਵੇਖੋ, ਹੁਣ ਆਹ ਗੰਨ ਬਹੁਤ ਵਧੀਆ ਕ੍ਰਾਸ ਹੋ ਗਈ ਹੈ। ਸੋ ਦੋਸਤੋ, ਇੱਥੇ ਆਪਾਂ ਕਰਦੇ ਹਾਂ, ਬਹੁਤ ਡਾਕਟਰ ਇਹਨੂੰ ਹੌਲੀ ਹੌਲੀ ਕਰਦੇ ਆ। ਹੌਲੀ ਹੌਲੀ ਕਰਨ ਦੇ ਨਾਲ ਕੀ ਹੁੰਦਾ, ਜਿਹੜਾ ਸੀਮਨ ਤੁਹਾਡਾ ਉਹ ਸੀਸ ਦੇ ਵਿੱਚ ਡਿੱਗ ਪੈਂਦਾ। ਸੋ ਦੋਸਤੋ, ਆਪਾਂ ਇਹਨੂੰ ਪੁਸ਼ ਕਰਨਾ ਹੈ ਜਿਵੇਂ ਕਿ ਕਿਸਾਨ ਫੱਟ ਲਾਉਂਦਾ। ਦੋਸਤੋ, ਆ ਵੇਖੋ, ਆਪਣੀ ਗਾਈ ਨੂੰ ਇੰਜ ਮਹਿਸੂਸ ਹੋਵੇ ਕਿ ਇਸ ਇਹ ਫੱਟ ਕਿਸਾਨ ਦੀ ਲੱਗੀ ਏ। ਸੋ ਆਪਾਂ ਇਹਨੂੰ ਇਸ ਤਰ੍ਹਾਂ ਨਹੀਂ ਵੀ ਆਹ ਵੇਖੋ, ਆਪਾਂ ਇਹਨੂੰ ਐ ਨਹੀਂ ਕਰਨਾ ਵੀ ਆਪਾਂ ਇਹਨੂੰ ਅੰਦਰ ਪਾ ਕੇ ਤੇ ਆਪਾਂ ਕਈ ਡਾਕਟਰ ਐ ਹੌਲੀ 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 ਕਰਦੇ ਆ, ਉਹ ਤੁਹਾਡਾ ਸੀਮਨ ਇਹਦੇ ਵਿੱਚੋਂ ਲੀਕ ਹੋ ਜਾਂਦਾ, ਇਹਦੇ ਵਿੱਚ ਰਹਿ ਜਾਂਦਾ, ਜਿਹਦੇ ਕਰਕੇ ਤੁਹਾਡੀ ਗਾਈ ਗੱਭਣ ਨਹੀਂ ਹੁੰਦੀ। ਰਿਪੀਟ ਦਾ ਬਹੁਤ ਵੱਡਾ ਕਾਰਨ ਹੈ। ਸੋ ਦੋਸਤੋ, ਇੱਕ ਆ ਵੇਖੋ, ਮੈਂ ਹੁਣ ਗਲਵਜ਼ ਪਾਇਆ ਸੀਗਾ, ਜੇ ਕਦੇ ਗਲਵਜ਼ ਦੇ ਉੱਤੇ ਬਲੀਡਿੰਗ ਆ ਗਈ, ਬਲੱਡ ਆ ਗਿਆ, ਤਾਂ ਵੀ ਤੁਹਾਡੀ ਗਾਂ ਜਿਹੜੀ ਗੱਭਣ ਨਹੀਂ ਹੋਣੀ। ਦੋਸਤੋ, ਇਹ ਵੀ ਇੱਕ ਬਹੁਤ ਵੱਡੀ ਸਿੱਖਣ ਵਾਲੀ ਚੀਜ਼ ਏ। ਸੋ ਦੋਸਤੋ, ਚਲੋ ਇਹ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ। ਸੋ ਦੋਸਤੋ, ਅਸੀਂ ਹੁਣ ਇਹਨੂੰ ਲਾਉਣੇ ਆ ਆਪਣਾ ਇੱਕ ਐਂਟੀਬਾਇਓਟਿਕ ਲਾਉਣੇ ਆ ਦੋਸਤੋ, ਕਿਉਂਕਿ ਪਹਿਲਾਂ ਅਸੀਂ ਇਹਨੂੰ ਲਾ ਦਿੱਤਾ ਆਪਣਾ ਰਿਸੈਪਟਰ ਲਾਤਾ, ਆਈ ਵੀ ਰਿਸੈਪਟਰ ਲਾ ਲਿਆ ਦੋਸਤੋ। ਹੁਣ ਅਸੀਂ ਇਹਨੂੰ ਲਾ ਰਹੇ ਹਾਂ ਇੰਜੈਕਸ਼ਨ ਬੈਰੋਸਿਨ ਵਨ ਸ਼ਾਟ। ਸੋ ਦੋਸਤੋ, ਬੈਰੋਸਿਨ ਵਨ ਸ਼ਾਟ ਆਹ ਦੇਖੋ ਆ ਆਪਣੇ ਕੋਲ ਪਿਆ ਬੈਰੋਸਿਨ ਵਨ ਸ਼ਾਟ, ਤੀਹ ਐਮ ਐਲ ਦਾ ਸ਼ਾਟ ਆਪਾਂ ਲਾਉਣਾ ਦੋਸਤੋ। ਇਹ ਇੱਕ ਐਨਰੋਫਲੋਕਸੀਕੈਮ ਐਂਟੀਬਾਇਓਟਿਕ ਦੋਸਤੋ। ਇਹ ਅਸੀਂ ਇਹਨੂੰ ਰਿਸੈਪਟਲ ਆਈ ਵੀ ਲਾ ਦਿੱਤਾ, ਇਹ A I ਕਰ ਦਿੱਤੀ ਹੈ। A I ਕਰਨ ਤੋਂ ਬਾਅਦ ਪੰਦਰਾਂ ਪੰਦਰਾਂ ਐਮ ਐਲ ਅਸੀਂ ਇਹਨੂੰ ਇਹ ਦੋ ਪਾਸੇ ਧੌਣ ਤੇ ਦੋ ਪਾਸੇ ਲਾ ਦਿਆਂਗੇ। ਸੋ ਇਹਦੇ ਲਾਉਣ ਦਾ ਕਾਰਨ ਇਹ ਆ ਵੀ ਜੇ ਇਹਦੇ ਅੰਦਰ ਮਾੜੀ ਮੋਟੀ ਕੋਈ ਆਪਣਾ ਜ਼ਖਮ ਹੋਇਆ ਜਾਂ ਮਾੜੀ ਮੋਟੀ ਕੋਈ ਇਨਫੈਕਸ਼ਨ ਹੋਈ ਸੋ ਜਿਹੜਾ ਇੱਕ ਤਾਂ ਅਸੀਂ ਹਾਰਮੋਨ ਰਿਲੀਜ਼ ਕਰ ਦਿੱਤਾ ਤੇ ਸੈਕੰਡ ਪਾਰਟ ਅਸੀਂ ਜਿਹੜਾ ਇਹਨੂੰ ਐਂਡਰੋਕੈਰ ਬਹੱਤਰ ਲਾ ਕੇ ਉਹ ਜਿਹੜਾ ਆਪਣਾ ਬਹੱਤਰ ਘੰਟੇ ਆਪਦਾ ਕੰਮ ਕਰੇਗਾ। ਜਿਹੜੀ ਮਾੜੀ ਮੋਟੀ ਇਹਦੇ ਅੰਦਰ ਇਨਫੈਕਸ਼ਨ ਹੋਏਗੀ ਦੋਸਤੋ, ਸੋ ਉਹਦੀ ਰਿਕਵਰੀ ਹੋ ਜਾਏਗੀ। ਸੋ ਦੋਸਤੋ, ਇਸ ਤਰ੍ਹਾਂ ਦੇ ਤੁਸੀਂ ਵੀ ਕੰਮ ਕਰਿਆ ਕਰੋ। ਅੱਜ ਮੈਂ ਤੁਹਾਨੂੰ ਦੱਸਿਆ ਵੀ A I ਦਾ ਜਿਹੜਾ ਮੈਥਡ ਹੈ, ਉਹ ਆਪਣਾ ਕਿੱਦਾਂ ਦਾ ਹੋਣਾ ਚਾਹੀਦਾ। ਬਿਲਕੁਲ ਈਜ਼ੀ ਜਿਹੜਾ ਮੈਥਡ ਹੋਣਾ ਚਾਹੀਦਾ। ਸੋ ਥੋੜ੍ਹੀ ਜਿਹੀ ਗਾਈ ਹਾਈਪਰ ਹੋ ਰਹੀ ਹੈ, ਸੋ ਕੋਈ ਗੱਲ ਨਹੀਂ, ਇੱਥੋਂ ਮਾੜਾ ਜਿਹਾ ਕੋਈ ਡੰਡਾ ਡੁੰਡਾ ਫੜ ਲਓ। ਸੋ ਗਾਈ ਜਿਹੜੀ ਕਾ ਮਤਲਬ ਕਿ ਕਾਫੀ ਟਰੀਟਮੈਂਟ ਇੰਨਾ ਹੋਇਆ ਨਹੀਂ ਨਾ ਕਦੀ, ਮਤਲਬ ਕਿ ਇਸ ਕਰਕੇ ਪਸ਼ੂ ਕਈ ਵਾਰੀ ਡਰ ਵੀ ਜਾਂਦਾ। ਬਾਕੀ ਥੋੜ੍ਹੀ ਜਿਹੀ ਇਹਨੂੰ ਅਸੀਂ ਬੰਨ੍ਹਿਆ ਵੀ ਗਲਤ ਹੋਇਆ। ਸੋ ਥੋੜ੍ਹਾ ਜਿਹਾ, ਕਿਉਂਕਿ ਆਪਣੇ ਘਰਾਂ ਦੇ ਵਿੱਚ ਆਮ ਸਕੰਜਾ ਸਕੁੰਜਾ ਨਹੀਂ ਹੁੰਦਾ, ਜਗ੍ਹਾ ਨਹੀਂ ਹੁੰਦੀ, ਜਿਹਦੇ ਕਰਕੇ। ਚਲੋ ਬਸ ਠੀਕ ਹੈ, ਡਿੱਗ ਪਈ ਤਾਂ ਇਹਨੂੰ ਐਵੇਂ ਲਾ ਦਿਓ। ਸੋ ਇਹ ਇੱਥੇ ਚੰਗੀ ਤਰ੍ਹਾਂ ਨਾ ਬੰਨ੍ਹਣ ਕਰਕੇ ਜਿਹੜੀ ਗਾਈ ਹੈ ਥੋੜ੍ਹਾ ਸਾਨੂੰ ਤੰਗ ਕਰਦੀ ਪਈ ਹੈ। ਸੋ ਇੰਜੈਕਸ਼ਨ ਦੋਸਤੋ ਪੁਸ਼ ਹੋ ਗਿਆ, ਪੰਦਰਾਂ ਪੰਦਰਾਂ ਐਮ ਐਲ ਅਸੀਂ ਦੋ ਪਾਸੇ ਲਾਉਣਾ। ਸੋ ਦੋਸਤੋ, ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ ਚੈਨਲ Kudrat dairy farm doctor Sukhchain Singh subscribe ਕਰ ਲਿਓ। ਸੋ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank you so much.